Punjab weather channel ਤੇ ਤੁਹਾਡਾ ਸਵਾਗਤ ਹੈ। ਜੇ ਚੈਨਲ ਉੱਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ। ਜਿੰਨੇ ਵੀ ਸਬਸਕ੍ਰਾਈਬਰ ਜੁੜਨਗੇ, ਓਨੇ ਹੀ ਬੂਟੇ ਇਸ ਚੈਨਲ ਵੱਲੋਂ ਵੰਡੇ ਜਾਣਗੇ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਫਰੀਦਕੋਟ, ਤਿੰਨ ਤੇ ਚਾਰ ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ ਰਾਤ ਦੇ ਬਾਰਾਂ ਇੱਕ ਵਜੇ ਤੋਂ ਲੈ ਕੇ ਸਾਰੀ ਰਾਤ ਹੋਵੇਗੀ ਤੇ ਉਸ ਤੋਂ ਬਾਅਦ ਸ਼ਾਮ ਨੂੰ ਛੇ ਸੱਤ ਵਜੇ ਵੀ ਮੀਂਹ ਆਉਣ ਦੀ ਸੰਭਾਵਨਾ ਫਰੀਦਕੋਟ ਵਿੱਚ ਹੋਵੇਗੀ। ਫਾਜ਼ਿਲਕਾ ਮੀਂਹ ਆਉਣ ਦੀ ਸੰਭਾਵਨਾ ਛੇ ਵਜੇ ਤੋਂ ਲੈ ਕੇ ਸਾਰੀ ਰਾਤ ਹੀ ਹੁੰਦੀ ਰਹੇਗੀ ਤੇ ਤੇਜ਼ ਹਨੇਰੀ ਸ਼ਾਮ ਨੂੰ ਪੰਜ ਵਜੇ। ਫਿਰੋਜ਼ਪੁਰ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ ਰਾਤ ਦੇ ਟਾਈਮ ਰਹੇਗੀ ਤੇ ਤੇਜ਼ ਹਨੇਰੀ ਆਉਣ ਦੀ ਸੰਭਾਵਨਾ ਸ਼ਾਮ ਨੂੰ ਅੱਠ ਵਜੇ। ਮੋਗਾ ਦੇ ਵਿੱਚ ਸਾਰਾ ਦਿਨ ਮੀਂਹ ਪੈਣ ਦੀ ਸੰਭਾਵਨਾ ਤੇ ਰਾਤ ਨੂੰ ਸੰਭਾਵਨਾ ਬਣੀ ਰਹੇਗੀ ਛੇ ਵਜੇ ਤੋਂ ਲੈ ਕੇ ਅਗਲੇ ਸਵੇਰ ਛੇ ਵਜੇ ਤੱਕ। ਵੱਧ ਤੋਂ ਵੱਧ ਟੈਂਪਰੇਚਰ ਅਠੱਤੀ ਡਿਗਰੀ ਤੇ ਤੇਜ਼ ਹਨੇਰੀ ਆਉਣ ਦੀ ਸੰਭਾਵਨਾ ਪੰਜ ਵਜੇ ਸ਼ਾਮ ਨੂੰ ਹੋਵੇਗੀ। ਚਾਰ ਤਰੀਕ ਨੂੰ ਸੰਘਣੇ ਬੱਦਲ ਬਣੇ ਰਹਿਣਗੇ। ਬਠਿੰਡਾ ਦੇ ਵਿੱਚ ਤਿੰਨ ਤੋਂ ਲੈ ਕੇ ਰਾਤ ਦੇ ਦੋ ਤਿੰਨ ਵਜੇ ਤੱਕ ਮੋੜੇਦਾਰ ਮੀਂਹ ਪੈਣ ਦੀ ਸੰਭਾਵਨਾ ਨਾਲ ਤੇਜ਼ ਹਨੇਰੀ ਚੱਲੇਗੀ। ਚਾਰ ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਹਲਕੇ ਤੋਂ ਦਰਮਿਆਨੀ ਬਾਰਿਸ਼ ਸਵੇਰ ਦੇ ਟਾਈਮ ਹੁੰਦੀ ਰਹੇਗੀ। ਮੁਕਤਸਰ ਮੀਂਹ ਆਉਣ ਦੀ ਸੰਭਾਵਨਾ ਰਾਤ ਦੇ ਬਾਰਾਂ ਇੱਕ ਵਜੇ ਤੋਂ ਲੈ ਕੇ ਅਗਲੇ ਸਵੇਰੇ ਛੇ ਸੱਤ ਵਜੇ ਤੱਕ ਰਹੇਗੀ ਤੇ ਤੇਜ਼ ਹਨੇਰੀ ਸ਼ਾਮ ਦੇ ਅੱਠ ਨੌ ਵਜੇ ਹੋਵੇਗੀ। Ludhiana ਦੇ ਵਿੱਚ ਅੱਠ ਤੋਂ ਲੈ ਕੇ ਗਿਆਰਾਂ ਬਾਰਾਂ ਵਜੇ ਤੱਕ ਮੀਂਹ ਆਉਣ ਦੀ ਸੰਭਾਵਨਾ, ਫਿਰ ਸੱਤ ਤੋਂ ਦਸ ਗਿਆਰਾਂ ਵਜੇ ਤੱਕ ਵੱਧ ਤੋਂ ਵੱਧ ਟੈਂਪਰੇਚਰ ਤੇਤੀ ਡਿਗਰੀ, ਤੇਜ਼ ਹਨੇਰੀ ਆਉਣ ਦੀ ਸੰਭਾਵਨਾ ਸ਼ਾਮ ਨੂੰ ਚਾਰ ਪੰਜ ਵਜੇ ਤੇ ਰਾਤ ਦੇ ਟਾਈਮ ਸਤਾਈ ਤੋਂ ਅਠਾਈ ਡਿਗਰੀ ਟੈਂਪਰੇਚਰ ਬਣਿਆ ਰਹੇਗਾ। ਅਗਲੇ ਸਵੇਰ ਸੰਘਣੇ ਬੱਦਲ ਰਹਿਣਗੇ। ਮੁਕਤਸਰ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ ਰਾਤ ਦੇ ਬਾਰਾਂ ਇੱਕ ਵਜੇ ਤੋਂ ਲੈ ਕੇ ਅਗਲੇ ਸਵੇਰ ਸੱਤ ਅੱਠ ਵਜੇ ਤੱਕ ਰਹੇਗੀ ਤੇ ਤੇਜ਼ ਹਨੇਰੀ ਝੱਖੜ ਸ਼ਾਮ ਦੇ ਅੱਠ ਵਜੇ ਹੋਵੇਗਾ। ਤਿੰਨ ਤਰੀਕ ਨੂੰ ਸੰਗਰੂਰ ਸਾਰਾ ਦਿਨ ਹੀ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਵੇਗੀ ਤੇ ਰਾਤ ਦੇ ਟਾਈਮ ਟੈਂਪਰੇਚਰ ਸਤਾਈ ਡਿਗਰੀ। ਚਾਰ ਤਰੀਕ ਨੂੰ ਸੰਘਣੇ ਬੱਦਲ ਬਣੇ ਰਹਿਣਗੇ। ਰੂਪਨਗਰ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ ਅੱਠ ਤੋਂ ਲੈ ਕੇ ਗਿਆਰਾਂ ਬਾਰਾਂ ਵਜੇ ਤੱਕ ਰਹੇਗੀ। ਤੇਜ਼ ਹਨੇਰੀ ਸਾਰਾ ਦਿਨ ਚੱਲਦੀ ਰਹੇਗੀ। ਜ਼ਿਆਦਾ ਝੱਖੜ ਸ਼ਾਮ ਨੂੰ ਚਾਰ ਪੰਜ ਵਜੇ ਹੋਵੇਗਾ। ਰਾਤ ਦੇ ਟਾਈਮ ਸਤਾਈ ਤੋਂ ਅਠਾਈ ਡਿਗਰੀ ਟੈਂਪਰੇਚਰ। ਚਾਰ ਤਰੀਕ ਨੂੰ ਪੰਜ ਤੋਂ ਲੈ ਕੇ ਗਿਆਰਾਂ ਬਾਰਾਂ ਵਜੇ ਤੱਕ ਦੁਬਾਰਾ ਫਿਰ ਮੀਂਹ ਆਉਣ ਦੀ ਸੰਭਾਵਨਾ। ਮਾਨਸਾ ਦੇ ਵਿੱਚ ਤਿੰਨ ਤੋਂ ਲੈ ਕੇ ਦਸ ਗਿਆਰਾਂ ਵਜੇ ਤੱਕ ਮੀਂਹ ਆਉਣ ਦੀ ਸੰਭਾਵਨਾ ਤੇ ਸ਼ਾਮ ਨੂੰ ਪੰਜ ਛੇ ਵਜੇ ਹਨੇਰੀ ਝੱਖੜ। ਬਰਨਾਲਾ ਛੇ ਤੋਂ ਲੈ ਕੇ ਗਿਆਰਾਂ ਬਾਰਾਂ ਵਜੇ ਤੱਕ ਬਾਰਿਸ਼, ਵੱਧ ਤੋਂ ਵੱਧ ਟੈਂਪਰੇਚਰ ਪੈਂਤੀ ਡਿਗਰੀ ਤੇ ਸਵੇਰੇ ਅੱਠ ਨੌ ਵਜੇ ਵੀ ਹਲਕੀ ਤੋਂ ਦਰਮਿਆਨੀ ਬਾਰਿਸ਼। ਰਾਤ ਦੇ ਟਾਈਮ ਸੰਘਣੇ ਬੱਦਲ, ਸਤਾਈ ਡਿਗਰੀ ਟੈਂਪਰੇਚਰ ਤੇ ਚਾਰ ਤਰੀਕ ਨੂੰ ਵੀ ਸੰਘਣੇ ਬੱਦਲ ਰਹਿਣਗੇ। ਮਲੇਰਕੋਟਲਾ ਸੱਤ ਤੋਂ ਅੱਠ ਮੀਂਹ ਆਉਣ ਦੀ ਸੰਭਾਵਨਾ, ਸਵੇਰੇ ਵੀ ਅੱਠ ਤੋਂ ਨੌ ਮੀਂਹ ਆਉਣ ਦੀ ਸੰਭਾਵਨਾ ਤੇ ਰਾਤ ਦੇ ਟਾਈਮ ਸਤਾਈ ਤੋਂ ਅਠਾਈ ਡਿਗਰੀ ਟੈਂਪਰੇਚਰ, ਸੰਘਣੇ ਬੱਦਲ ਰਹਿਣਗੇ ਤੇ ਨਾਲ ਰਾਤ ਬੱਦਲ ਗਰਜਦੇ ਰਹਿਣਗੇ। ਅਗਲੇ ਸਵੇਰ ਵੀ ਸੰਘਣੇ ਬੱਦਲ ਚਾਰ ਤਰੀਕ ਨੂੰ ਰਹਿਣਗੇ। ਮੋਹਾਲੀ ਦੇ ਵਿੱਚ ਸਵੇਰੇ ਅੱਠ ਵਜੇ ਤੋਂ ਲੈ ਕੇ ਤਿੰਨ ਤਰੀਕ ਨੂੰ ਦੁਪਹਿਰ ਦੇ ਤਿੰਨ ਵਜੇ ਚਾਰ ਵਜੇ ਤੱਕ ਹਨੇਰੀ ਤੇ ਨਾਲ ਤੇਜ਼ ਮੀਂਹ ਆਉਣ ਦੀ ਸੰਭਾਵਨਾ ਬਣੀ ਰਹੇਗੀ। ਸ਼ਾਮ ਦੇ ਟਾਈਮ ਸਾਰਾ ਤੇਜ਼ ਹਨੇਰੀ ਚੱਲਦੀ ਰਹੇਗੀ ਤੇ ਰਾਤ ਦੇ ਟਾਈਮ ਸੰਘਣੇ ਬੱਦਲ ਰਹਿਣਗੇ। ਅਗਲੇ ਸਵੇਰ ਵੀ ਚਾਰ ਤਰੀਕ ਨੂੰ ਬੱਦਲ ਗਰਜਦੇ ਰਹਿਣਗੇ।
ਫਤਿਹਗੜ੍ਹ ਸਾਹਿਬ ਅੱਠ ਤੋਂ ਲੈ ਕੇ ਪੰਜ ਛੇ ਵਜੇ ਤੱਕ ਮੀਂਹ ਆਉਣ ਦੀ ਸੰਭਾਵਨਾ ਤੇ ਰਾਤ ਦੇ ਟਾਈਮ ਵੀ ਮੀਂਹ ਆਉਣ ਦੀ ਸੰਭਾਵਨਾ ਬਣੀ ਰਹੇਗੀ, ਨਾਲ ਹਲਕੇ ਤੋਂ ਦਰਮਿਆਨੀ ਹਵਾ ਚੱਲੇਗੀ ਤੇ ਚਾਰ ਤਰੀਕ ਨੂੰ ਵੀ ਸਾਰਾ ਦਿਨ ਮੀਂਹ ਆਉਣ ਦੀ ਸੰਭਾਵਨਾ ਫਤਿਹਗੜ੍ਹ ਸਾਹਿਬ ਦੇ ਵਿੱਚ ਹੋਵੇਗੀ। ਸੰਗਰੂਰ ਇਲਾਕੇ ਦੇ ਵਿੱਚ ਸਵੇਰੇ ਤਿੰਨ ਤਰੀਕ ਨੂੰ ਅੱਠ ਤੋਂ ਲੈ ਕੇ ਸੱਤ ਅੱਠ ਵਜੇ ਤੱਕ ਬਾਰਿਸ਼, ਜ਼ਿਆਦਾ ਹਨੇਰੀ ਆਉਣ ਦੀ ਸੰਭਾਵਨਾ ਸ਼ਾਮ ਨੂੰ ਪੰਜ ਛੇ ਵਜੇ ਤੇ ਰਾਤ ਦੇ ਟਾਈਮ ਵੀ ਸੰਘਣੇ ਬੱਦਲ ਰਹਿਣਗੇ। ਚਾਰ ਤਰੀਕ ਨੂੰ ਵੀ ਸਾਰਾ ਦਿਨ ਬੱਦਲ ਬਣੇ ਰਹਿਣਗੇ। ਪਟਿਆਲਾ ਦੇ ਵਿੱਚ ਸਵੇਰੇ ਅੱਠ ਤੋਂ ਲੈ ਕੇ ਦਸ ਗਿਆਰਾਂ ਵਜੇ ਤੱਕ ਰਾਤ ਤੱਕ ਮੀਂਹ ਪੈਂਦਾ ਰਹੇਗਾ, ਜ਼ਿਆਦਾ ਹਨੇਰੀ ਆਉਣ ਦੀ ਸੰਭਾਵਨਾ ਦੁਪਹਿਰੇ ਦੋ ਵਜੇ। ਅਗਲੀ ਸਵੇਰ ਵੀ ਸੰਘਣੇ ਬੱਦਲ ਰਹਿਣਗੇ ਤੇ ਨਾਲ ਵੱਧ ਤੋਂ ਵੱਧ ਟੈਂਪਰੇਚਰ ਤੇਤੀ ਡਿਗਰੀ ਹੋਵੇਗਾ। ਜਲੰਧਰ ਦੇ ਵਿੱਚ ਜ਼ਿਆਦਾ ਹਨੇਰੀ ਆਉਣ ਦੀ ਸੰਭਾਵਨਾ ਸ਼ਾਮ ਨੂੰ ਛੇ ਵਜੇ ਹੋਵੇਗੀ। ਸਵੇਰ ਦੇ ਟਾਈਮ ਅੱਠ ਤੋਂ ਨੌ ਦਸ ਵਜੇ ਤੱਕ ਹਲਕੇ ਤੋਂ ਦਰਮਿਆਨੀ ਢੁੱਕਵੀਂ ਬਾਰਿਸ਼ ਹੋ ਸਕਦੀ ਆ ਤੇ ਸ਼ਾਮ ਨੂੰ ਅੱਠ ਨੌ ਵਜੇ ਵੀ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਵੇਗੀ। ਰਾਤ ਦੇ ਟਾਈਮ ਸਤਾਈ ਤੋਂ ਅਠਾਈ ਡਿਗਰੀ ਟੈਂਪਰੇਚਰ ਬਣਿਆ ਰਹੇਗਾ ਤੇ ਅਗਲੀ ਸਵੇਰ ਸਾਰਾ ਦਿਨ ਬੱਦਲ ਗਰਜਣਗੇ, ਪਰ ਮੀਂਹ ਆਉਣ ਦੀ ਸੰਭਾਵਨਾ ਨਹੀਂ ਬਣ ਰਹੀ। ਕਪੂਰਥਲਾ ਇਲਾਕੇ ਦੇ ਵਿੱਚ ਅੱਠ ਤੋਂ ਲੈ ਕੇ ਬਾਰਾਂ ਇੱਕ ਵਜੇ ਤੱਕ ਮੀਂਹ ਆਉਣ ਦੀ ਸੰਭਾਵਨਾ, ਜ਼ਿਆਦਾ ਹਨੇਰੀ ਝੱਖੜ ਚਾਰ ਪੰਜ ਵਜੇ ਸ਼ਾਮ ਨੂੰ ਹੋਵੇਗਾ ਤੇ ਰਾਤ ਦੇ ਟਾਈਮ ਦੁਬਾਰਾ ਫਿਰ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ। ਅਗਲੇ ਸਵੇਰ ਸੰਘਣੇ ਬੱਦਲ ਬਣੇ ਰਹਿਣਗੇ। ਨਵਾਂ ਸ਼ਹਿਰ ਤਿੰਨ ਤਰੀਕ ਨੂੰ ਸਵੇਰੇ ਅੱਠ ਤੋਂ ਲੈ ਕੇ ਸ਼ਾਮ ਦੇ ਛੇ ਸੱਤ ਵਜੇ ਤੱਕ ਮੀਂਹ ਆਉਣ ਦੀ ਸੰਭਾਵਨਾ, ਜ਼ਿਆਦਾ ਹਨੇਰੀ ਝੱਖੜ ਰਾਤ ਨੂੰ ਅੱਠ ਨੌ ਵਜੇ ਹੋਵੇਗਾ ਤੇ ਰਾਤ ਭਰ ਸਤਾਈ ਤੋਂ ਅਠਾਈ ਡਿਗਰੀ ਟੈਂਪਰੇਚਰ ਬਣਿਆ ਰਹੇਗਾ। ਅਗਲੇ ਦਿਨ ਚਾਰ ਤਰੀਕ ਨੂੰ ਸੰਘਣੇ ਬੱਦਲ ਰਹਿਣਗੇ। ਹੁਸ਼ਿਆਰਪੁਰ ਅੱਠ ਤੋਂ ਲੈ ਕੇ ਬਾਰਾਂ ਇੱਕ ਵਜੇ ਤੱਕ ਹਲਕੇ ਤੋਂ ਦਰਮਿਆਨੀ ਟੁੱਟਵੇਂ ਇਲਾਕੇ ਦੇ ਵਿੱਚ ਤੇ ਜ਼ਬਰਦਸਤ ਮੀਂਹ ਛੇ ਤੋਂ ਲੈ ਕੇ ਰਾਤ ਦੇ ਬਾਰਾਂ ਇੱਕ ਵਜੇ ਤੱਕ ਰਹੇਗਾ ਤੇ ਨਾਲ ਜ਼ਬਰਦਸਤ ਹਨੇਰੀ ਸ਼ਾਮ ਨੂੰ ਚਾਰ ਪੰਜ ਵਜੇ ਤੋਂ ਸ਼ੁਰੂ ਹੋ ਜਾਵੇਗੀ। ਰਾਤ ਦੇ ਟਾਈਮ ਸੰਘਣੇ ਬੱਦਲ ਰਹਿਣਗੇ ਤੇ ਅਗਲੇ ਦਿਨ ਚਾਰ ਤਰੀਕ ਨੂੰ ਵੀ ਸੰਘਣੇ ਬੱਦਲ ਰਹਿਣਗੇ। ਅੰਮ੍ਰਿਤਸਰ ਇਲਾਕੇ ਦੇ ਵਿੱਚ ਮੀਂਹ ਆਉਣ ਦੀ ਸੰਭਾਵਨਾ ਸ਼ਾਮ ਨੂੰ ਚਾਰ ਪੰਜ ਵਜੇ ਤੋਂ ਲੈ ਕੇ ਛੇ ਸੱਤ ਵਜੇ ਤੱਕ ਹੋਵੇਗੀ। ਦਿਨ ਭਰ ਟੁੱਟਵੇਂ ਇਲਾਕੇ ਦੇ ਵਿੱਚ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ ਤੇ ਨਾਲ ਸੰਘਣੇ ਬੱਦਲ ਰਹਿਣਗੇ। ਰਾਤ ਦੇ ਟਾਈਮ ਬਾਰਾਂ ਇੱਕ ਵਜੇ ਤੋਂ ਲੈ ਕੇ ਅਗਲੀ ਸਵੇਰ ਛੇ ਸੱਤ ਵਜੇ ਤੱਕ ਮੀਂਹ ਹੋਵੇਗਾ ਤੇ ਤਿੰਨ ਤਰੀਕ ਨੂੰ ਸ਼ਾਮ ਨੂੰ ਸੱਤ ਅੱਠ ਵਜੇ ਹਨੇਰੀ ਝੱਖੜ ਆਊਗਾ। ਵੱਧ ਤੋਂ ਵੱਧ ਟੈਂਪਰੇਚਰ ਚਾਰ ਤਰੀਕ ਨੂੰ ਛੱਤੀ ਡਿਗਰੀ ਸੈਲਸੀਅਸ ਰਹੇਗਾ। ਤਰਨਤਾਰਨ ਸਾਹਿਬ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ਸ਼ਾਮ ਦੇ ਟਾਈਮ ਤਿੰਨ ਤਰੀਕ ਨੂੰ ਚਾਰ ਪੰਜ ਵਜੇ ਤੋਂ ਲੈ ਕੇ ਤੇਜ਼ ਹਨੇਰੀ ਝੱਖੜ ਚੱਲਦਾ ਰਹੇਗਾ ਤੇ ਰਾਤ ਦੇ ਟਾਈਮ ਹਲਕੇ ਤੋਂ ਦਰਮਿਆਨਾ ਮੀਂਹ ਸਾਰੀ ਰਾਤ ਪੈਂਦਾ ਰਹੇਗਾ ਤੇ ਅਗਲੀ ਸਵੇਰ ਸੰਘਣੇ ਬੱਦਲ ਸਾਰਾ ਦਿਨ ਬਣੇ ਰਹਿਣਗੇ। ਗੁਰਦਾਸਪੁਰ ਇਲਾਕੇ ਦੇ ਵਿੱਚ ਵੱਧ ਤੋਂ ਵੱਧ ਟੈਂਪਰੇਚਰ ਛੱਤੀ ਡਿਗਰੀ ਤੇ ਨਾਲ ਤੇਜ਼ ਹਨੇਰੀ ਚੱਲਦੀ ਰਹੇਗੀ, ਬੱਦਲ ਗਰਜਦੇ ਰਹਿਣਗੇ, ਮੀਂਹ ਆਉਣ ਦੀ ਸੰਭਾਵਨਾ ਘੱਟ ਨਜ਼ਰ ਆ ਰਹੀ ਹੈ ਤੇ ਰਾਤ ਦੇ ਟਾਈਮ ਸਤਾਈ ਤੋਂ ਅਠਾਈ ਡਿਗਰੀ ਟੈਂਪਰੇਚਰ ਹੋਵੇਗਾ। ਚਾਰ ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਸੰਘਣੇ ਬੱਦਲ ਤੇ ਰਾਤ ਨੂੰ ਅੱਠ ਨੌ ਵਜੇ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ। ਪਠਾਨਕੋਟ ਇਲਾਕੇ ਦੇ ਵਿੱਚ ਸਵੇਰੇ ਅੱਠ ਵਜੇ ਤੋਂ ਲੈ ਕੇ ਦੁਪਹਿਰ ਦੇ ਇੱਕ ਵਜੇ ਤੱਕ ਬਾਰਿਸ਼ ਹੋਵੇਗੀ ਤੇ ਰਾਤ ਦੇ ਟਾਈਮ ਵੀ ਬਾਰਿਸ਼ ਹੋਣ ਦੀ ਸੰਭਾਵਨਾ ਬਣੀ ਰਹੇਗੀ। ਸਾਰਾ ਦਿਨ ਹਲਕੇ ਤੋਂ ਦਰਮਿਆਨੀ ਹਵਾ ਚੱਲਦੀ ਰਹੇਗੀ ਤੇ ਚਾਰ ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਰੋਜ਼ਾਨਾ ਦੀ ਅਪਡੇਟ ਵਾਸਤੇ।
ਬੈਲ ਆਈਕਨ ਉੱਤੇ ਜ਼ਰੂਰ ਕਲਿੱਕ ਕਰ ਦਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਪਤਾ ਚੱਲਦਾ ਰਹੇ। ਬਹੁਤ ਬਹੁਤ ਤੁਹਾਡਾ ਧੰਨਵਾਦ।